ਪ੍ਰਿਸ਼ਦ ਤੇ ਬਲਾਕ ਸੰਤੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਚੱਲ ਰਹੀਆਂ ਨੇ ਇੱਕ ਤੋਂ ਲੈ ਕੇ 4 ਤਰੀਕ ਤੱਕ ਨਾਮੀਨੇਸ਼ਨ ਦਾਖਲ ਹੋਣੇ ਸੀ ਨਾਮੀਨੇਸ਼ਨਾਂ ਦੌਰਾਨ ਜੋ ਕੁਝ ਹੋਇਆ ਕੈਂਡੀਡੇਟਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇਗੇ ਕਾਗਜ਼ ਪਾੜ ਕੇ ਸਿੱਟ ਦਿੱਤੇਗੇ ਔਰ ਕੱਲ ਤਾਂ ਪਟਿਆਲਾ ਦੀ ਜਿਹੜੀ ਐਸਐਸਪੀ ਡੀਐਸਟੀ ਐਸਟੀਆਂ ਦੀ ਕਾਨਫਰੰਸ ਕਾਲ ਵਾਇਰਲ ਹੋਈ ਸੀ ਉਹਨੇ ਤਾਂ ਸਭ ਕੁਝ ਸਾਹਮਣੇ ਹੀ ਰੱਖਤਾ ਕਿ ਕਿਸ ਤਰੀਕੇ ਹੁਬਕੇ ਪਟਿਆਲਾ ਪੁਲਿਸ ਦੇ ਐਸਐਸਪੀ ਕਹਿ ਰਹੇ ਨੇ ਕਿ ਆਬਜ਼ਰਵਰ ਸਹਿਬਾਨਾਂ ਨਾਲ ਵੀ ਗੱਲ ਹੋ ਗਈ ਹੈ जिधे चो कुस्तब शर्मा जी दा नाम लंदे ने प्रीति यादव दा नाम लंदे ने कंदे ऑब्जर्वर भी समझदे ने के ठक्का सरकार ने करना है ठक्का होना है पर ठक्का बार-बार करो सेंटरਾਂ ਚ ਪੰਚਾਇਤੀ ਇਲੈਕਸ਼ਨਾਂ ਮੰਗੂ ਨਾ ਕਰਦੇਓ ਕਿ ਅੰਦਰ ਆ ਕੇ ਕਾਗਜ਼ ਫਾੜਦੇਓ ਜਿਹਦੀ ਵੀਡੀਓ ਬਣ ਜੇ ਹੁਣ ਅੱਜ ਹੈ ਸਕਰੂਟੀ ਦਾ ਦਿਨ ਔਰ ਸ਼ਰੋਮਨੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਬਿਲਕੁਲ ਸਿਰਿਓਂ ਖਾਰਜ ਕੀਤੇ ਜਾ ਰਹੇ ਨੇ ਪੂਰੇ ਦੇ ਪੂਰੇ ਜ਼ਿਲ੍ਹੇ ਦੇ ਵਿੱਚ ਸਾਰੇ ਕਾਗਜ਼ ਖਾਰਜ ਜੇ ਮੈਂ ਗੱਲ ਕਰਾਂ ਤਰਨਤਾਰਨ ਦੇ ਤਰਨ ਤਾਰਨ ਦੇ ਵਿੱਚ ਜਿੰਨੇ ਬਲਾਕ ਨੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਉਮੀਦਵਾਰ ਯੋਗ ਨਹੀਂ ਸੀ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰੱਦ ਕੱਲੇ ਆਮ ਆਦਮੀ ਪਾਰਟੀ ਦੇ ਔਰ ਕਿਸੇ ਹੋਰ ਪਾਰਟੀ ਦੇ ਕੀ ਕਾਂਗਰਸ ਦੀ ਗੱਲ ਕਰ ਲਓ ਬੀਐਸਪੀ ਦੀ ਗੱਲ ਕਰ ਲਓ ਕੱਲੇ ਆਮ ਆਦਮੀ ਪਾਰਟੀ ਦੇ ਉਹੀ ਯੋਗ ਉਮੀਦਵਾਰ ਨੇ ਹੋਰ ਕੋਈ ਯੋਗ ਨਹੀਂ ਆਹੀ ਸਿਲਸਿਲਾ ਗੁਰਦਾਸਪੁਰ ਦਾ ਆਹੀ ਸਿਲਸਿਲਾ ਅੰਮ੍ਰਿਤਸਰ ਦਾ ਆਹੀ ਫਿਰੋਜ਼ਪੁਰ ਦਾ ਤੇ ਅਸੀਂ ਹੁਣ ਸ਼ਿਕਾਇਤ ਲੈ ਕੇ ਪਹੁੰਚੇ ਆ ਜਿਹੜੇ ਸਾਡੇ ਸਟੇਟ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਹੈ ਸ਼ਾਮ ਦੇ 7:30 ਵਜੇ ਨੇ ਸਕਰੂਟੀ ਹੈ ਨੀਚੇ ਤਾਂ ਉਮੀਦਵਾਰ ਆਰੋਆਂ ਦੇ ਦਫ਼ਤਰਾਂ ਦੇ ਬਾਹਰ ਬੈਠੇ ਨੇ ਲਿਸਟਾਂ ਲਾਈਆਂ ਨਹੀਂ ਜਾ ਰਹੀਆਂ ਤੇ ਜਿਹੜਾ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਜਿਸ ਕਮਿਸ਼ਨ 'ਚ 24 ਘੰਟੇ ਸਟਾਫ ਹੋਣਾ ਚਾਹੀਦਾ ਹੈ 7:30 ਵਜੇ ਅੰਦਰ ਇਕੱਲਾ ਚੌਂਕੀਦਾਰ ਆ ਮਤਲਬ ਚੌਂਕੀਦਾਰ ਕਮਿਸ਼ਨ ਦੀ ਚੌਂਕੀਦਾਰੀ ਕਰ ਰਿਹਾ ਜਿਸ ਕਮਿਸ਼ਨ ਨੇ ਇਹ ਫ੍ਰੀ ਤੇ ਫੇਅਰ ਇਲੈਕਸ਼ਨ ਦੀ ਚੌਂਕੀਦਾਰੀ ਕਰਨੀ ਹੈ ਉਹਨਾਂ ਦੇ ਦਫ਼ਤਰ ਦੇ ਅੰਦਰ ਇੱਕ ਸੁਪਰੀਟੈਂਡੈਂਟ ਲੈਵਲ ਦਾ ਬੰਦਾ ਤੱਕ ਨਹੀਂ ਹੈ ਜਿਹੜਾ ਕਿਸੇ ਪੋਲੀਟੀਕਲ ਪਾਰਟੀ ਦੀ ਕੰਪਲੇਂਟ ਫੜ ਕੇ ਉਹਨੂੰ ਐਡਰੈਸ ਕਰੇ ਸੋ ਅੱਜ ਮੈਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਸਵਾਲ ਕਰਦਾ ਕਿ ਕੀ ਅਸੀਂ ਫ੍ਰੀ ਤੇ ਫੇਅਰ ਇਲੈਕਸ਼ਨ ਜਿਹੜੀ ਪੰਜਾਬ ਵਿੱਚ ਸੋਚਦੇ ਆ ਕਿ ਉਹ ਬਿਲਕੁਲ ਕੰਪਰੋਮਾਈਜ਼ ਹੋ ਚੁੱਕੀ ਹੈ ਕਿਉਂਕਿ ਕੱਲ ਦੀ ਜਿਹੜੀ ਆਡੀਓ ਰਿਕਾਰਡਿੰਗ ਆਈ ਹੈ ਐਸਐਸਪੀ ਦੀ ਉਹਨਾਂ ਦਾ ਸਪਸ਼ਟ ਕਰਤਾ ਕਿ ਐਮਐਲਏ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਉਹਨਾਂ ਤੋਂ ਦਿਸ਼ਾ ਨਿਰਦੇਸ਼ ਲੈ ਕੇ ਵਿਰੋਧੀਆਂ ਦੇ ਕਾਗਜ਼ ਪਾੜ ਦੋ ਸੈਂਟਰਾਂ ਤੱਕ ਪਹੁੰਚਣ ਨਾ ਦਿਓ ਤੇ ਉਸ ਗੱਲ ਨੂੰ ਮੈਨੂੰ ਲੱਗਦਾ ਵੀ ਇਸ ਸਮੇਂ 24 ਘੰਟਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ ਮੈਨਾਂ 36 ਘੰਟੇ ਬੀਤ ਗਏ ਤੇ ਕਮਿਸ਼ਨ ਨੇ ਹਲੇ ਤੱਕ ਉਸ ਐਸਐਸਪੀ ਤੇ ਕੋਈ ਐਕਸ਼ਨ ਨਹੀਂ ਦਿਆ ਐਦਾ ਹੀ ਨਾਬੇ ਦੇ ਵਿੱਚ ਜਿਹੜੀ ਬीडीपीਓ ਬਲਜੀਤ ਕੌਰ ਢਿੱਲੋਂ ਹੈ ਉਹਨੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਤੇ ਉੱਤੇ ਆਬਜੈਕਸ਼ਨ ਲਾਤਾ ਕਿ ਜੀ ਇਲਲੀਗਲ ਇਨਕ੍ਰੋਚਮੈਂਟ ਹੈ ਕੋਈ ਇਲਲੀਗਲ ਇਨਕ੍ਰੋਚਮੈਂਟ ਸਾਬਤ ਨਹੀਂ ਹੋ ਸਕੀ ਕਿਉਂ ਕਿਉਂਕਿ ਬਲਜੀਤ ਕੌਰ ਢਿੱਲੋਂ ਦੀ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸੀ ਉਹਦੀ ਇੱਕ ਵੀਡੀਓ ਹੈ ਜਿੱਥੇ ਉਹ ਸਪਸ਼ਟ ਤੌਰ ਤੇ ਲੋਕਾਂ ਨੂੰ ਧਮਕਾ ਰਹੀ ਹੈ ਤੇ ਉਹਨਾਂ ਨੂੰ ਕਹਿ ਰਹੀ ਹੈ ਕਿ ਵਿਰੋਧੀਆਂ ਨੂੰ ਤਾਂ ਕੈਂਡੀਡੇਟ ਨਹੀਂ ਲੱਭ ਰਹੇ ਮਤਲਬ ਜਿਹੜੇ ਅਫਸਰ ਸਰਕਾਰ ਦੇ ਮਨੀਸ਼ ਸੋਦੀਆ ਦੇ ਸਾਮਦਾਮ ਦੰਦਭੇਦ ਦੇ نیچے ਲੱਗੇ ਨੇ ਕਿ ਇੱਦਾਂ ਫਰੀ ਤੇ ਫਿਰ ਇਲੈਕਸ਼ਨ ਹੋਏਗੀ ਔਰ ਇਹ ਸਾਰੇ ਪੰਜਾਬ ਦੀ ਸਥਿਤੀ ਹੈ ਤੇ ਅੱਜ ਸਟੇਟ ਇਲੈਕਸ਼ਨ ਕਮਿਸ਼ਨ ਦੀ ਜਵਾਬਦੇਹੀ ਬਣਦੀ ਹੈ ਔਰ ਮੈਂ ਤਾਂ ਖਾਸ ਕਰਕੇ ਅੱਜ ਸ਼ਲਾਘਾ ਕਰਨੀ ਚਾਹੁੰਦਾ ਕਿ ਜਿਹੜਾ ਚੀਫ ਇਲੈਕਸ਼ਨ ਕਮਿਸ਼ਨਰ ਇੰਡੀਆ ਦੇ ਹਨ ਚੀਫ ਇਲੈਕਟੋਰਲ ਪੰਜਾਬ ਹੈ ਕਿਉਂਕਿ ਤਰਨਤਾਰਨ ਦੀ ਬਾਈ ਇਲੈਕਸ਼ਨ 'ਚ ਸਰਕਾਰ ਨੇ ਡੈਮੋਕ੍ਰੇਸੀ ਦਾ ਗळा ਘੁੱਟਣ ਦੇ ਵਿੱਚ ਕੋਈ ਕਸਰ ਨਹੀਂ ਸੀ ਛੱਡੀ ਇਹ ਤਾਂ ਉੱਥੇ ਇਲੈਕਸ਼ਨ ਕਮਿਸ਼ਨ ਨੇ ਦਖਲ ਦਿੱਤਾ ਐਸਐਸਪੀ ਰਵਜੋਤ ਕੋਰ ਗਰੇਵਾਲ ਸਸਪੈਂਡ ਹੋਏ ਦੋ ਡੀਐਸਪੀ ਬਦਲੇ ਐਸਐਚਓ ਬਦਲੇ ਤਾਂ ਕਿਤੇ ਜਾ ਕੇ ਡੀਜੀਪੀ ਸਾਹਿਬ ਤਲਬ ਹੋਏ ਤਾਂ ਕਿਤੇ ਉੱਥੇ ਮਾੜਾ ਮੋਟਾ ਡੈਮੋਕਰੇਸੀ ਸਾਹ ਲੈ ਸਕੀ ਤੇ ਇਹ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੈ ਇਹ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਦੇ ਨੀਚੇ ਹੋ ਰਹੀ ਹੈ ਤੇ ਇਹ ਤਾਂ ਹਾਲਾਤ ਇਹ ਨੇ ਕਿ ਸਾਰੇ ਦਾ ਸਾਰਾ ਤੰਤਰ ਹੈ ਜਿਹੜਾ ਉਹ ਤਾਂ ਸਰਕਾਰ ਦੇ ਕੋਲੇ ਕੰਪਰੋਮਾਈਜ਼ ਹੋ ਚੁੱਕਿਆ ਹੈ ਉਮੀਦਵਾਰਾਂ ਦੇ ਕਾਗਜ਼ ਬਿਨਾਂ ਕਿਸੇ ਰੀਜ਼ਨ ਤੋਂ ਰਿਜੈਕਟ ਕੀਤੇ ਜਾ ਰਹੇ ਨੇ ਕੋਈ ਸੁਣਵਾਈ ਕਰਨ ਵਾਲਾ ਹੈ ਨਹੀਂ ਸਟੇਟ ਇਲੈਕਸ਼ਨ ਕਮਿਸ਼ਨ ਦਾ ਦਫਤਰ ਬੰਦ ਪਿਆ ਅੰਦਰ ਸਟਾਫ ਦਾ ਇੱਕ ਬੰਦਾ ਹੈ ਨਹੀਂ ਤੋਂ ਫਿਰ ਇੱਥੋਂ ਤਾਂ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਸਰਕਾਰ ਆਪਦੀਆਂ ਨਾਮੀਨੇਸ਼ਨਸ ਹੀ ਕਰ ਲਵੇ ਸਰਕਾਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਕਿਉਂ ਆਪਾਂ ਲੋਕਾਂ ਦੀਆਂ ਜ਼ਿੰਦਗੀਆਂ ਖਤਰੇ 'ਚ ਪਾ ਰਹੇ ਹਾਂ ਕਿਉਂ ਇੱਕ ਡਰਾਮਾ ਕਰਦੇ ਆ ਕਿ ਅਸੀਂ ਇਲੈਕਸ਼ਨ ਕਰਾਉਣੀ ਹੈ ਜਦਕਿ ਟੋਟਲ ਮਸ਼ੀਨਰੀ ਉਰੇ ਕੰਪਰੋਮਾਈਜ਼ਡ ਹੈ ਤੇ ਜਿਹਦੇ ਉੱਤੇ ਜ਼ਿੰਮੇਵਾਰੀ ਹੈ ਉੱਥੇ ਵੀ ਕਿਸੇ ਕਿਸਮ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਨੇ ਸ਼ਿਕਾਇਤਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਇਹ ਤਾਂ ਢਿੱਲਾ ਕੰਮ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਨੇ ਕਿਸੇ ਚੋਣਾਂ ਦੇ ਵਿੱਚ ਦੇਖਿਆ ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ 1 ਸਾਲ ਦਾ ਤੱਕਾ ਹੈ ਇਹ 1 ਸਾਲ ਵੀ ਛੱਡੋ 6 ਮਹੀਨੇ ਬਾਅਦ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਉਰੇ ਦਬਦਬਾ ਹੋ ਜਾਣਾ ਕਿਉਂਕਿ ਚੋਣਾਂ 'ਚ 6 ਮਹੀਨੇ ਰਹਿ ਜਾਣੇ ਨੇ ਤੇ ਜਿਹੜੇ ਅਫਸਰ ਅੱਜ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਰਹੇ ਨੇ ਤਾਂ ਉਹੀ ਸੰਵਿਧਾਨ ਉਹਨਾਂ ਦੀ ਵੀ ਸਜ਼ਾ ਦਾ ਪ੍ਰਾਵਧਾਨ ਕਰਦਾ ਹੈ ਸੋ ਇਹ ਜੋ ਕੁਛ ਅੱਜ ਤਰਨ-ਤਰਨ ਦੇ ਵਿੱਚ ਹੋਇਆ ਜਿੱਥੇ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰਿਜੈਕਟ ਅਹੀਂ ਜਗ੍ਹਾ-ਜਗ੍ਹਾ ਤੇ ਨਵਾਂ ਸ਼ਹਿਰ ਗੁਰਦਾਸਪੁਰ ਕਿਤੇ ਕੋਈ ਰਿਸਟਾ ਨਹੀਂ ਲਾਰੇ ਮਤਲਬ ਕਾਗਜ਼ ਰਿਜੈਕਟ ਕਰਨੇ ਨੇ ਕੱਲੇ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਇਹ ਪੋਚ ਜਿਤਾਉਣਾ ਐ ਇੱਥੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ ਹੈ ਕਨਸਟੀਟਿਊਸ਼ਨ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ ਪਰ ਇਹ ਚੀਜ਼ ਦੀ ਜਵਾਬਦੇਹੀ ਹੈ ਜਿਹੜੀ ਉਹ ਅਦਾਲਤਾਂ ਦੇ ਵਿੱਚ ਲਿਜਾ ਕੇ ਇਹ ਬੰਦਿਆਂ ਦੀ ਇਹ ਜਵਾਬਦੇਹੀ ਤੈਅ ਕਰਾਵਾ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਚੱਲ ਰਹੀਆਂ ਨੇ ਇੱਕ ਤੋਂ ਲੈ ਕੇ 4 ਤਰੀਕ ਤੱਕ ਨਾਮੀਨੇਸ਼ਨ ਦਾਖਲ ਹੋਣੇ ਸੀ ਨਾਮੀਨੇਸ਼ਨਾਂ ਦੌਰਾਨ ਜੋ ਕੁਝ ਹੋਇਆ ਕੈਂਡੀਡੇਟਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇਗੇ ਕਾਗਜ਼ ਪਾੜ ਕੇ ਸਿੱਟ ਦਿੱਤੇਗੇ ਔਰ ਕੱਲ ਤਾਂ ਪਟਿਆਲਾ ਦੀ ਜਿਹੜੀ ਐਸਐਸਪੀ ਡੀਐਸਟੀ ਐਸਟੀਆਂ ਦੀ ਕਾਨਫਰੰਸ ਕਾਲ ਵਾਇਰਲ ਹੋਈ ਸੀ ਉਹਨੇ ਤਾਂ ਸਭ ਕੁਝ ਸਾਹਮਣੇ ਹੀ ਰੱਖਤਾ ਕਿ ਕਿਸ ਤਰੀਕੇ ਖੁੱਭ ਕੇ ਪਟਿਆਲਾ ਪੁਲਿਸ ਦੇ ਐਸਐਸਪੀ ਕਹਿ ਰਹੇ ਨੇ ਕਿ ਆਬਜ਼ਰਵਰ ਸਹਿਬਾਨਾਂ ਨਾਲ ਵੀ ਗੱਲ ਹੋ ਗਈ ਹੈ ਜਿਹਦੇ ਚੋ ਕੁਸਤਬ ਸ਼ਰਮਾ ਜੀ ਦਾ ਨਾਮ ਲੈਂਦੇ ਨੇ ਪ੍ਰੀਤ ਯਾਦਵ ਦਾ ਨਾਮ ਲੈਂਦੇ ਨੇ ਕਹਿੰਦੇ ਆਬਜ਼ਰਵਰ ਵੀ ਸਮਝਦੇ ਨੇ ਕਿ ੱੱਕਾ ਸਰਕਾਰ ਨੇ ਕਰਨਾ ੱੱਕਾ ਹੋਣਾ ਪਰ ੱੱਕਾ ਬਾਰੋ-ਬਾਰ ਕਰੋ ਸੈਂਟਰਾਂ ਚ ਪੰਚਾਇਤੀ ਇਲੈਕਸ਼ਨਾਂ ਮੰਗੂ ਨਾ ਕਰ ਦਿਓ ਕਿ ਅੰਦਰ ਆ ਕੇ ਕਾਗਜ਼ ਫਾੜ ਦਿਓ ਜਿਹਦੀ ਵੀਡੀਓ ਬਣ ਜੇ ਹੁਣ ਅੱਜ ਹੈ ਸਕਰੂਟੀ ਦਾ ਦਿਨ ਔਰ ਸ਼ਰੋਮਨੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਬਿਲਕੁਲ ਸਿਰਿਓਂ ਖਾਰਜ ਕੀਤੇ ਜਾ ਰਹੇ ਨੇ ਪੂਰੇ ਦੇ ਪੂਰੇ ਜ਼ਿਲ੍ਹੇ ਦੇ ਵਿੱਚ ਸਾਰੇ ਕਾਗਜ਼ ਖਾਰਜ ਜੇ ਮੈਂ ਗੱਲ ਕਰਾਂ ਤਰਨਤਾਰਨ ਦੀ ਤਰਨਤਾਰਨ ਦੇ ਵਿੱਚ ਜਿੰਨੇ ਬਲਾਕ ਨੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਉਮੀਦਵਾਰ ਯੋਗ ਨਹੀਂ ਸੀ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰੱਦ ਕੱਲੇ ਆਮ ਆਦਮੀ ਪਾਰਟੀ ਦੇ ਔਰ ਕਿਸੇ ਹੋਰ ਪਾਰਟੀ ਦੇ ਕੀ ਕਾਂਗਰਸ ਦੀ ਗੱਲ ਕਰ ਲੋ ਬੀਐਸਪੀ ਦੀ ਗੱਲ ਕਰ ਲੋ ਕੱਲੇ ਆਮ ਆਦਮੀ ਪਾਰਟੀ ਦੇ ਉਹੀ ਯੋਗ ਉਮੀਦਵਾਰ ਨੇ ਹੋਰ ਕੋਈ ਯੋਗ ਨਹੀਂ ਆਹੀ ਸਿਲਸਿਲਾ ਗੁਰਦਾਸਪੁਰ ਦਾ ਆਹੀ ਸਿਲਸਿਲਾ ਅੰਮ੍ਰਿਤਸਰ ਦਾ ਆਹੀ ਫਿਰੋਜ਼ਪੁਰ ਦਾ ਤੇ ਅਸੀਂ ਹੁਣ ਸ਼ਿਕਾਇਤ ਲੈ ਕੇ ਪਹੁੰਚੇ ਆ ਜਿਹੜੇ ਸਾਡੇ ਸਟੇਟ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਹੈ ਸ਼ਾਮ ਦੇ 7:30 ਵਜੇ ਨੇ ਸਕਰੂਟਨੀ ਹੈ ਨੀਚੇ ਤਾਂ ਉਮੀਦਵਾਰ ਆਰੋਆਂ ਦੇ ਦਫ਼ਤਰਾਂ ਦੇ ਬਾਹਰ ਬੈਠੇ ਨੇ ਲਿਸਟਾਂ ਲਾਈਆਂ ਨਹੀਂ ਜਾ ਰਹੀਆਂ ਤੇ ਜਿਹੜਾ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਜਿਸ ਕਮਿਸ਼ਨ 'ਚ 24 ਘੰਟੇ ਸਟਾਫ ਹੋਣਾ ਚਾਹੀਦਾ ਹੈ 7:30 ਵਜੇ ਅੰਦਰ ਇਕੱਲਾ ਚੌਂਕੀਦਾਰ ਆ ਮਤਲਬ ਚੌਂਕੀਦਾਰ ਕਮਿਸ਼ਨ ਦੀ ਚੌਂਕੀਦਾਰੀ ਕਰ ਰਿਹਾ ਜਿਸ ਕਮਿਸ਼ਨ ਨੇ ਇਹ ਫ੍ਰੀ ਤੇ ਫਿਰ ਇਲੈਕਸ਼ਨ ਦੀ ਚੌਂਕੀਦਾਰੀ ਕਰਨੀ ਹੈ ਉਹਨਾਂ ਦੇ ਦਫ਼ਤਰ ਦੇ ਅੰਦਰ ਇੱਕ ਸੁਪਰਡੈਂਟ ਲੈਵਲ ਦਾ ਬੰਦਾ ਤੱਕ ਨਹੀਂ ਹੈ ਜਿਹੜਾ ਕਿਸੇ ਪੋਲੀਟੀਕਲ ਪਾਰਟੀ ਦੀ ਕੰਪਲੇਂਟ ਫੜ ਕੇ ਉਹਨੂੰ ਐਡਰੈਸ ਕਰੇ ਸੋ ਅੱਜ ਮੈਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਸਵਾਲ ਕਰਦਾ ਕਿ ਕੀ ਅਸੀਂ ਫ੍ਰੀ ਤੇ ਫੇਅਰ ਇਲੈਕਸ਼ਨ ਜਿਹੜੀ ਪੰਜਾਬ ਵਿੱਚ ਸੋਚਦੇ ਆ ਕਿ ਉਹ ਬਿਲਕੁਲ ਕੰਪਰੋਮਾਈਜ਼ ਹੋ ਚੁੱਕੀ ਹੈ ਕਿਉਂਕਿ ਕੱਲ ਦੀ ਜਿਹੜੀ ਆਡੀਓ ਰਿਕਾਰਡਿੰਗ ਆਈ ਹੈ ਐਸਐਸਪੀ ਦੀ ਉਹਨੇ ਤਾਂ ਸਪਸ਼ਟ ਕਰਤਾ ਕਿ ਐਮਐਲਏ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਉਹਨਾਂ ਤੋਂ ਦਿਸ਼ਾ ਨਿਰਦੇਸ਼ ਲੈ ਕੇ ਵਿਰੋਧੀਆਂ ਦੇ ਕਾਗਜ਼ ਪਾੜ ਦੋ ਸੈਂਟਰਾਂ ਤੱਕ ਪਹੁੰਚਣ ਨਾ ਦਿਓ ਤੇ ਉਸ ਗੱਲ ਨੂੰ ਮੈਨੂੰ ਲੱਗਦਾ ਵੀ ਇਸ ਸਮੇਂ 24 ਘੰਟਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ ਮੈਨਾਂ 36 ਘੰਟੇ ਬੀਤ ਗਏ ਤੇ ਕਮਿਸ਼ਨ ਨੇ ਹਲੇ ਤੱਕ ਉਸ ਐਸਐਸਪੀ ਤੇ ਕੋਈ ਐਕਸ਼ਨ ਨਹੀਂ ਦਿਆ ਐਤੈ 90 ਦੇ ਵਿੱਚ ਜਿਹੜੀ ਬीडीपीਓ ਬਲਜੀਤ ਕੌਰ ਢਿੱਲੋਂ ਹੈ ਉਹਨੇ ਸਾਰੇ ਸ਼ਰੋਮਨੀ ਅਕਾਲੀ ਦਲ ਦੇ ਉਮੀਦਵਾਰਾਂ ਤੇ ਉੱਤੇ ਆਬਜੈਕਸ਼ਨ ਲਾਤਾ ਕਿ ਜੀ ਇਲੈਗਲ ਇਨਕ੍ਰੋਚਮੈਂਟ ਹੈ ਕੋਈ ਇਲੈਗਲ ਇਨਕ੍ਰੋਚਮੈਂਟ ਸਾਬਤ ਨਹੀਂ ਹੋ ਸਕੀ ਕਿਉਂ ਕਿਉਂਕਿ ਬਲਜੀਤ ਕੌਰ ਢਿੱਲੋਂ ਦੀ ਸ਼ਿਕਾਇਤ ਸ਼ਰੋਮਨੀ ਅਕਾਲੀ ਦਲ ਨੇ ਕੀਤੀ ਸੀ ਉਹਦੀ ਇੱਕ ਵੀਡੀਓ ਹੈ ਜਿੱਥੇ ਉਹ ਸਪਸ਼ਟ ਤੌਰ ਤੇ ਲੋਕਾਂ ਨੂੰ ਧਮਕਾ ਰਹੀ ਹੈ ਤੇ ਉਹਨਾਂ ਨੂੰ ਕਹਿ ਰਹੀ ਹੈ ਕਿ ਵਿਰੋਧੀਆਂ ਨੂੰ ਤਾਂ ਕੈਂਡੀਡੇਟ ਨਹੀਂ ਲੱਭ ਰਹੇ ਮਤਲਬ ਜਿਹੜੇ ਅਫਸਰ ਸਰਕਾਰ ਦੇ ਮਨੀਸ਼ ਸੋਦੀਆ ਦੇ ਸਾਮਦਾਮ ਦੰਦਭੇਦ ਦੇ نیچے ਲੱਗੇ ਨੇ ਕਿ ਐਦਾਂ ਫਰੀ ਤੇ ਫਿਰ ਇਲੈਕਸ਼ਨ ਹੋਏਗੀ ਔਰ ਇਹ ਸਾਰੇ ਪੰਜਾਬ ਦੀ ਸਥਿਤੀ ਹੈ ਤੇ ਅੱਜ ਸਟੇਟ ਇਲੈਕਸ਼ਨ ਕਮਿਸ਼ਨ ਦੀ ਜਵਾਬਦੇਹੀ ਬਣਦੀ ਹੈ ਔਰ ਮੈਂ ਤਾਂ ਖਾਸ ਕਰਕੇ ਅੱਜ ਸ਼ਲਾਘਾ ਕਰਨੀ ਚਾਹੁੰਦਾ ਕਿ ਜਿਹੜਾ ਚੀਫ ਇਲੈਕਸ਼ਨ ਕਮਿਸ਼ਨਰ ਇੰਡੀਆ ਦੇ ਹਨ ਚੀਫ ਇਲੈਕਟੋਰਲ ਪੰਜਾਬ ਹੈ ਕਿਉਂਕਿ ਤਰਨਤਾਰਨ ਦੀ ਬਾਈ ਇਲੈਕਸ਼ਨ 'ਚ ਸਰਕਾਰ ਨੇ ਡੈਮੋਕ੍ਰੇਸੀ ਦਾ ਗळा ਘੁੱਟਣ ਦੇ ਵਿੱਚ ਕੋਈ ਕਸਰ ਨਹੀਂ ਸੀ ਛੱਡੀ ਇਹ ਤਾਂ ਉੱਥੇ ਇਲੈਕਸ਼ਨ ਕਮਿਸ਼ਨ ਨੇ ਦਖਲ ਦਿੱਤਾ ਐਸਐਸਪੀ ਰਫਜੋਤ ਕੋਰ ਗਰੇਵਾਲ ਸਸਪੈਂਡ ਹੋਏ ਦੋ ਡੀਐਸਪੀ ਬਦਲੇ ਐਸਐਚਓ ਬਦਲੇ ਤਾਂ ਕਿਤੇ ਜਾ ਕੇ ਡੀਜੀਪੀ ਸਾਹਿਬ ਤਲਬ ਹੋਏ ਤਾਂ ਕਿਤੇ ਉੱਥੇ ਮਾੜਾ ਮੋਟਾ ਡੈਮੋਕਰੇਸੀ ਸਾਹ ਲੈ ਸਕੀ ਤੇ ਇਹ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੈ ਇਹ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਦੇ نیچے ਹੋ ਰਹੀ ਹੈ ਤੇ ਇਹ ਤਾਂ ਹਾਲਾਤ ਇਹ ਨੇ ਕਿ ਸਾਰੇ ਦਾ ਸਾਰਾ ਤੰਤਰ ਹੈ ਜਿਹੜਾ ਉਹ ਤਾਂ ਸਰਕਾਰ ਦੇ ਕੋਲੇ ਕੰਪਰੋਮਾਈਜ਼ ਹੋ ਚੁੱਕਿਆ ਹੈ ਉਮੀਦਵਾਰਾਂ ਦੇ ਕਾਗਜ਼ ਬਿਨਾਂ ਕਿਸੇ ਰੀਜ਼ਨ ਤੋਂ ਰਿਜੈਕਟ ਕੀਤੇ ਜਾ ਰਹੇ ਨੇ ਕੋਈ ਸੁਣਵਾਈ ਕਰਨ ਵਾਲਾ ਹੈ ਨਹੀਂ ਸਟੇਟ ਇਲੈਕਸ਼ਨ ਕਮਿਸ਼ਨ ਦਾ ਦਫਤਰ ਬੰਦ ਪਿਆ ਅੰਦਰ ਸਟਾਫ ਦਾ ਇੱਕ ਬੰਦਾ ਹੈ ਨਹੀਂ ਤੋਂ ਫਿਰ ਇੱਥੋਂ ਤਾਂ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਸਰਕਾਰ ਆਪਦੀਆਂ ਨਾਮੀਨੇਸ਼ਨਸ ਹੀ ਕਰ ਲਵੇ ਸਰਕਾਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਕਿਉਂ ਆਪਾਂ ਲੋਕਾਂ ਦੀਆਂ ਜ਼ਿੰਦਗੀਆਂ ਖਤਰੇ 'ਚ ਪਾ ਰਹੇ ਹਾਂ ਕਿਉਂ ਇੱਕ ਡਰਾਮਾ ਕਰਦੇ ਆ ਕਿ ਅਸੀਂ ਇਲੈਕਸ਼ਨ ਕਰਾਉਣੀ ਹੈ ਜਦਕਿ ਟੋਟਲ ਮਸ਼ੀਨਰੀ ਉਰੇ ਕੰਪਰੋਮਾਈਜ਼ਡ ਹੈ ਤੇ ਜਿਹਦੇ ਉੱਤੇ ਜ਼ਿੰਮੇਵਾਰੀ ਹੈ ਉੱਥੇ ਵੀ ਕਿਸੇ ਕਿਸਮ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਨੇ ਸ਼ਿਕਾਇਤਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਇਹ ਤੋਂ ਢਿੱਲਾ ਕੰਮ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਨੇ ਕਿਸੇ ਚੋਣਾਂ ਦੇ ਵਿੱਚ ਦੇਖਿਆ ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ 1 ਸਾਲ ਦਾ ਤੱਕਾ ਹੈ ਇਹ 1 ਸਾਲ ਵੀ ਛੱਡੋ 6 ਮਹੀਨੇ ਬਾਅਦ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਉਰੇ ਦਬਦਬਾ ਹੋ ਜਾਣਾ ਕਿਉਂਕਿ ਚੋਣਾਂ 'ਚ 6 ਮਹੀਨੇ ਰਹਿ ਜਾਣੇ ਨੇ ਤੇ ਜਿਹੜੇ ਅਫਸਰ ਅੱਜ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਰਹੇ ਨੇ ਤਾਂ ਉਹੀ ਸੰਵਿਧਾਨ ਉਹਨਾਂ ਦੀ ਵੀ ਸਜ਼ਾ ਦਾ ਪ੍ਰਾਵਧਾਨ ਕਰਦਾ ਹੈ ਸੋ ਇਹ ਜੋ ਕੁਝ ਅੱਜ ਤਰਨ ਤਰਨ ਦੇ ਵਿੱਚ ਹੋਇਆ ਜਿੱਥੇ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰਿਜੈਕਟ ਅਹੀਂ ਜਗ੍ਹਾ ਜਗ੍ਹਾ ਤੇ ਨਵਾਂ ਸ਼ਹਿਰ ਗੁਰਦਾਸਪੁਰ ਕਿਤੇ ਕੋਈ ਰਿਸਟਾ ਨਹੀਂ ਲਾਰੇ ਮਤਲਬ ਕਾਗਜ਼ ਰਿਜੈਕਟ ਕਰਨੇ ਨੇ ਕੱਲੇ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਅਨਪੂਰਜ ਦਿਟਾਉਣਾ ਇੱਥੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ ਹੈ ਕਨਸਟੀਟਿਊਸ਼ਨ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ ਪਰ ਇਹ ਚੀਜ਼ ਦੀ ਜਵਾਬਦੇਹੀ ਹੈ ਜਿਹੜੀ ਉਹ ਅਦਾਲਤਾਂ ਦੇ ਵਿੱਚ ਲਿਜਾ ਕੇ ਇਹ ਬੰਦਿਆਂ ਦੀ ਇਹ ਜਵਾਬਦੇਹੀ ਤੈਅ ਕਰਾ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਚੱਲ ਰਹੀਆਂ ਨੇ ਇੱਕ ਤੋਂ ਲੈ ਕੇ 4 ਤਰੀਕ ਤੱਕ ਨਾਮੀਨੇਸ਼ਨ ਦਾਖਲ ਹੋਣੇ ਸੀ ਨਾਮੀਨੇਸ਼ਨਾਂ ਦੌਰਾਨ ਜੋ ਕੁਝ ਹੋਇਆ ਕੈਂਡੀਡੇਟਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇਗੇ ਕਾਗਜ਼ ਪਾੜ ਕੇ ਸਿੱਟ ਦਿੱਤੇਗੇ ਔਰ ਕੱਲ ਤਾਂ ਪਟਿਆਲਾ ਦੀ ਜਿਹੜੀ ਐਸਐਸਪੀ ਡੀਐਸਟੀ ਐਸਟੀਆਂ ਦੀ ਕਾਨਫਰੰਸ ਕਾਲ ਵਾਇਰਲ ਹੋਈ ਸੀ ਉਹਨੇ ਤਾਂ ਸਭ ਕੁਝ ਸਾਹਮਣੇ ਰੱਖਤਾ ਕਿ ਕਿਸ ਤਰੀਕੇ ਹੁਬ ਕੇ ਪਟਿਆਲਾ ਪੁਲਿਸ ਦੇ ਐਸਐਸਪੀ ਕਹਿ ਰਹੇ ਨੇ ਕਿ ਆਬਜ਼ਰਵਰ ਸਹਿਬਾਨਾਂ ਨਾਲ ਵੀ ਗੱਲ ਹੋ ਗਈ ਹੈ ਜਿਹਦੇ ਚੋ ਕੁਸਤਬ ਸ਼ਰਮਾ ਜੀ ਦਾ ਨਾਮ ਲੈਂਦੇ ਨੇ ਪ੍ਰੀਤ ਯਾਦਵ ਦਾ ਨਾਮ ਲੈਂਦੇ ਨੇ ਕਹਿੰਦੇ ਆਬਜ਼ਰਵਰ ਵੀ ਸਮਝਦੇ ਨੇ ਕਿ ਧੱਕਾ ਸਰਕਾਰ ਨੇ ਕਰਨਾ ਧੱਕਾ ਹੋਣਾ ਪਰ ਧੱਕਾ ਬਾਰੋ-ਬਾਰ ਕਰੋ ਸੈਂਟਰਾਂ ਚ ਪੰਚਾਇਤੀ ਇਲੈਕਸ਼ਨਾਂ ਮੰਗੂ ਨਾ ਕਰ ਦਿਓ ਕਿ ਅੰਦਰ ਆ ਕੇ ਕਾਗਜ਼ ਫਾੜ ਦਿਓ ਜਿਹਦੀ ਵੀਡੀਓ ਬਣ ਜੇ ਹੁਣ ਅੱਜ ਹੈ ਸਕਰੂਟਰੀ ਦਾ ਦਿਨ ਔਰ ਸ਼ਰੋਮਨੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਬਿਲਕੁਲ ਸਿਰਿਓਂ ਖਾਰਜ ਕੀਤੇ ਜਾ ਰਹੇ ਨੇ ਪੂਰੇ ਦੇ ਪੂਰੇ ਜ਼ਿਲ੍ਹੇ ਦੇ ਵਿੱਚ ਸਾਰੇ ਕਾਗਜ਼ ਖਾਰਜ ਜੇ ਮੈਂ ਗੱਲ ਕਰਾਂ ਤਰਨਤਾਰਨ ਦੀ ਤਰਨਤਾਰਨ ਦੇ ਵਿੱਚ ਜਿੰਨੇ ਬਲਾਕ ਨੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਉਮੀਦਵਾਰ ਯੋਗ ਨਹੀਂ ਸੀ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰੱਦ ਕੱਲੇ ਆਮ ਆਦਮੀ ਪਾਰਟੀ ਦੇ ਔਰ ਕਿਸੇ ਹੋਰ ਪਾਰਟੀ ਦੇ ਕੀ ਕਾਂਗਰਸ ਦੀ ਗੱਲ ਕਰ ਲੋ ਬੀਐਸਪੀ ਦੀ ਗੱਲ ਕਰ ਲੋ ਕੱਲੇ ਆਮ